ਖਬਰ ਰੱਖ ਕੇ ਸੁਖਰਾਣਾ ਕਰੇਗਾ ਮਹਾਰਾਜ ਨੇ ਖਜ਼ਾਨਿਆਂ ਦੇ ਮੂੰਹ ਜਿਹੜੇ ਆ ਤੇਰੇ ਲਈ ਖੁੱਤੇ ਰੱਖੜੇ ਤੇਰੇ ਲਈ ਖੁੱਤੇ ਰੱਖੜੇ ਬੰਦੇ ਦੀ ਜਿਹੜੀ ਤ੍ਰਿਸ਼ਨਾ ਹੋ ਗਈ ਹੈ ਨਾ ਤੇ ਅੱਗ ਦੀ ਤਰ੍ਹਾਂ ਹੋਣੀ ਅੱਗ ਦੀ ਫਰਾਕ ਹੁੰਦੀ ਹੈ ਬਾਲਣ ਜਿਵੇਂ ਸੋਚੀਏ ਤੇ ਅਗਦੀ ਫਰਾਗ ਪਾਲਣਾ ਹੈ ਤੇ ਅੱਗ ਨੂੰ ਅਗਦੀ ਫਰਾਗ ਦੇ ਦਈਏ ਅੱਗ ਸ਼ਾਂਤ ਹੋ ਜੂਗੀ ਉਨੇ ਜਿੰਨਾ ਬਾਲਣ ਸੁੱਟੀ ਜਾਵਾਂਗੇ ਅੱਗ ਉਨੇ ਭੜਕਦੀ ਰਹਿੰਦੀ ਐ ਉਨੇ ਭਾਬਰ ਮੱਚਦੇ ਰਹਿੰਦੇ ਐ ਉਨੇ ਉਹ ਫਲਦੀ ਰਹਦੀ ਤੇਸ਼ਨਾ ਵੀ ਅੱਗ ਦੀ ਤਰ੍ਹਾਂ ਜਿੰਨਾ ਅਸੀਂ ਜ਼ਰੂਰਤਾਂ ਪੂਰੀਆਂ ਕਰਦੇ ਜਾਂਦੇ ਹਾਂ ਉਨੀਆਂ ਵਰਤੀਆਂ ਜਾਂਦੀਆਂ ਮਨੁੱਖ ਕੰਨੇ ਬਿਨਾਂ ਸੰਤੋਖ ਨਹੀਂ ਕੋ ਰਾਜ ਹੈ ਬਿਨਾਂ ਸੰਤੋਖ ਤੋਂ ਕੋ ਰਾਜ ਨਹੀਂ ਸਕਦਾ ਇਹ ਸੰਤੋਖ ਜਾਂ ਸਬਰ ਇਹ ਹੁੰਦੇ ਨਾਮ ਬਾਣੀ ਦੇ ਨਾਲ ਜਿਨ੍ਹਾਂ ਨਾਮ ਬਾਣੀ ਹੋਏਗਾ ਉਹਨਾਂ ਸਬਰ ਆਏਗਾ ਜਿਨ੍ਹਾਂ ਸਬਰ ਆਏਗਾ ਉਹਨਾਂ ਸਿੱਖ ਸ਼ੁਕਰਾਨਾ ਵੀ ਕਰਦਾ ਹੈ ਸ਼ੁਕਰਾਨਾ ਵੀ ਕਰਦਾ ਇੱਕ ਸਤਿਗੁਰਾਂ ਦੇ ਜਿਹੜਾ ਸਾਨੂੰ ਆਦੇਸ਼ ਦਿੱਤਾ ਹੈ ਉਹ ਇਹ ਹੈ ਕਿ ਆਪਣੀ ਵੀ ਜ਼ਿੰਦਗੀ ਹਰ ਕੋਈ ਜੀਉਂਦਾ ਹੈ ਕੀੜੇ ਮਕੌੜੇ ਵੀ ਆਪਦੇ ਲਈ ਜੀਉਂਦੇ ਆ ਪਸ਼ੂ ਪੰਛੀ ਵੀ ਆਪਦੇ ਲਈ ਜੀਉਂਦੇ ਆ ਜਾਨਵਰ ਵੀ ਆਪਦੇ ਲਈ ਜੀਉਂਦੇ ਆ ਤੇ ਜੇ ਇਨਸਾਨ ਵੀ ਆਪਦੇ ਲਈ ਜੀਉਂਦਾ ਹੈ ਤੇ ਫਿਰ ਬਾਕੀ ਜੋਨਾਂ ਦੇ ਇਨਸਾਨ ਜੋਨ ਦੇ ਵਿੱਚ ਉਹ ਤਾਂ ਫਰਕ ਨਹੀਂ ਰਹੇਗਾ ਇਨਸਾਨ ਮਨੁੱਖ ਸਹੀ ਮੈਨਾ ਦੇ ਵਿੱਚ ਇਨਸਾਨ ਉਦੋਂ ਹੀ ਅਖਵਾਉਂਦਾ ਜਾਂ ਮਨੁੱਖ ਉਦੋਂ ਹੀ ਅਖਵਾਉਂਦਾ ਹੱਕਦਾਰ ਹੈ ਜਦੋਂ ਉਹ ਆਪਣੇ ਲਈ ਜਿਉਂਕੇ ਜਦ ਆਪਣੇ ਲਈ ਜਿਉਣ ਦੇ ਨਾਲ ਨਾਲ ਹੋਰਾਂ ਲਈ ਵੀ ਜਿਉਂਦਾ ਹੋਰਾਂ ਲਈ ਕੀ ਦੇ ਲਈ ਮਨੁੱਖਤਾ ਲਈ ਮਾਨਵਤਾ ਲਈ ਸਮਾਜ ਲਈ ਕਾਮ ਲਈ ਪੰਥ ਲਈ ਯੂਸ਼ਲੀ ਇਹੋ ਸਹੀ ਅਰਥਾਂ ਦੇ ਵਿੱਚ ਮਨੁੱਖ ਅਖਰੋਣ ਦਾ ਹੱਕ ਦਾ ਹੈ ਅੱਜ ਜਿਹੜੀ ਸਭ ਤੋਂ ਵੱਡੀ ਜ਼ਰੂਰਤ ਹੈ ਨਾ ਸਿੱਖਣ ਕੋ ਕੌਮਲੇ ਵੀ ਜ਼ਿੰਦਗੀ ਜਿਉਣ ਦੀ ਜਿੱਥੇ ਸੀ ਆਪਣੇ ਲਈ ਵਕਤ ਕੱਢਦੇ ਆ ਆਪਣੇ ਪਰਿਵਾਰ ਲਈ ਸਮਾਂ ਕੱਢਦੇ ਆ ਅੱਜ ਕੱਲ ਸਮਾਂ ਬਹੁਤ ਘੱਟ ਹੈ ਸਭ ਕੋਲੇ ਅਸੀਂ ਵੀ ਅਸੀਂ ਸਵੇਜੋ ਸਮਾਂ ਆਪਣੇ ਪਰਿਵਾਰ ਲਈ ਕੱਢਦੇ ਆਂ ਆਪਣੇ ਸਿਹਤ ਲਈ ਕੱਢਦੇ ਆਂ ਆਪਣੇ ਸਰੀਰ ਲਈ ਕੱਢਦੇ ਆਂ ਤਾਂ ਉੱਥੇ ਸਾਨੂੰ ਸਮਾਂ ਜਿਹੜਾ ਇਸ ਵਕਤ ਕੰਮ ਲਈ ਵੀ ਕੱਟਣ ਦੀ ਜ਼ਰੂਰਤ ਹੈ ਜਿਸ ਕਿਸਮ ਦੇ ਹਾਲਾਤ ਬਣੇ ਨੇ ਇਹਨਾਂ ਹਾਲਾਤਾਂ ਦੇ ਵਿੱਚੋਂ ਅਸੀਂ ਤਾਂ ਹੀ ਬਾਹਰ ਆ ਸਕਦੇ ਜੇ ਕਲਾਕਾਰਾਂ ਸਿੱਖ ਜਿਹੜਾ ਹੈ ਉਹ ਆਪਣੇ ਪਰਿਵਾਰ ਆਪਣੀ ਲਈ ਸਮਾਂ ਕੱਢਣ ਦੇ ਨਾਲ-ਨਾਲ ਕੰਮ ਲਈ ਵੀ ਸਮਾਂ ਕੱਟੇ ਕੰਮ ਲਈ ਵੀ ਵਕਤ ਫਿਰ ਅਸੀਂ ਕੌਮ ਦਾ ਭਲਾ ਕਰ ਸਕਦੇ ਹਸੀਂ ਅਸਹੀ ਅਰਥਾਂ 'ਚ ਮਨੁੱਖ ਸਿੱਖ ਅਖਵਾਉਣ ਦੇ ਹੱਕਦਾਰ ਹੋ ਸਕਦੇ ਤੇ ਜਦੋਂ ਕੌਮ ਲਈ ਸਮਰਪਣ ਦੀ ਗੱਲ ਆਉਂਦੀ ਹੈ ਜੇ ਉਥੇ ਵੀ ਅਸੀਂ ਕਹਿੰਦੇ ਸਾਡੇ ਕੋਲੇ ਤਾਂ ਜੁਗਤ ਨਹੀਂ ਹੋ ਗੱਲ ਕਿ ਕਿਸੇ ਕੋਲੇ ਨਹੀਂ ਹੈ ਵਕਤ ਕੱਟਣਾ ਪੈਂਦਾ ਆਪਣੇ ਬੱਚਿਆਂ ਲਈ ਵਕਤ ਕੱਟਣਾ ਪੈਂਦਾ ਕੱਢਦੇ ਨਾ ਅਸੀਂ ਸਾਡੇ ਕੋਲੇ ਤਾਂ ਬੱਚਿਆਂ ਲਈ ਵੀ ਵਕਤ ਨਹੀਂ ਪਰ ਕੱਢਦੇ ਹਾਂ ਕਿਉਂਕਿ ਸਾਨੂੰ ਪਤਾ ਹੈ ਕਿ ਜੇ ਅਸੀਂ ਬੱਚਿਆਂ ਲਈ ਸਮਾਂ ਨਾ ਕੱਢਿਆ ਬੱਚੇ ਵਿਗੜ ਜਾਣਗੇ। ਬੱਚੇ ਹੱਥਾਂ ਤੋਂ ਬਾਹਰ ਚਲੇ ਜਾਣਗੇ। ਬੱਚੇ ਅੱਖੇ ਤੋਂ ਬਾਹਰ ਚਲੇ ਜਾਣਗੇ ਜੇ ਬੱਚਿਆਂ ਲਈ ਸਮਾਂ ਨਾ ਕੱਢਿਆ। ਏਵੇਂ ਸਾਧ ਸੰਗਤ ਜੀ ਜੇ ਕੰਮ ਲਈ ਸਮਾਂ ਨਾ ਕੱਢਿਆ ਤੇ ਦੁਸ਼ਵਾਰੀਆਂ ਤੋਂ ਅਸੀਂ ਨਹੀਂ ਨਿਕਲ ਸਕਦੇ, ਮੁਸ਼ਕਲਾਂ ਤੋਂ ਅਸੀਂ ਨਹੀਂ ਨਿਕਲ ਸਕਦੇ। ਅੱਜ ਵਕਤ ਬੱਤੀ ਹੈ। ਜਦੋਂ ਪਾਮੀ ਸਮਾਗਮ ਹੁੰਦੇ ਨੇ, ਫਾਮ ਲਈ ਸਮਾਗਮ ਹੁੰਦੇ ਨੇ, ਪੰਥ ਲਈ ਸਮਾਗਮ ਹੁੰਦੇ ਨੇ। ਉਹਨਾਂ ਸਮਾਗਮਾਂ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰਨੀ ਚਾਹੀਦੀ। ਇਹ ਭਗਤ ਘਟਨਾਇ ਪਾਉਂਦਾ ਇਪਾਉਂਦਾ। ਅਸੀਂ ਹਰ ਸਿੱਖ ਵੈਸੇ ਗੁਰੂ ਸਾਹਿਬ ਨੇ ਹਰ ਸਿੱਖ ਨੂੰ ਪ੍ਰਚਾਰਕ ਬਣਾਇਆ। ਧਰਮ ਦਾ ਵੀ ਪ੍ਰਚਾਰਕ ਬਣਾਇਆ ਹੈ। ਸਿਧਾਂਤਾਂ ਦਾ ਪ੍ਰਚਾਰਕ ਬਣਾਇਆ ਮर्यादा ਦਾ ਵੀ ਪ੍ਰਚਾਰਕ ਬਣਾਇਆ ਪ੍ਰਚਾਰ ਕਰਨਾ ਕਿਸ ਦਾ ਧਰਮ ਦਾ ਧਰਮ ਦੇ ਵਿੱਚ ਕੀ ਹੁੰਦਾ ਜੀ ਦਾ ਪ੍ਰਚਾਰ ਕਰਨਾ ਧਰਮ ਦੇ ਵਿੱਚ ਸਿਧਾਂਤ ਹੁੰਦੇ ਆ ਧਰਮ ਦੇ ਵਿੱਚ ਮर्यादा ਹੁੰਦੀਆਂ ਧਰਮ ਦੇ ਵਿੱਚ ਪਰੰਪਰਾਵਾਂ ਆਉਂਦੀਆਂ ਧਰਮ ਦੇ ਵਿੱਚ ਇਝਾਜ਼ ਹੁੰਦਾ ਅਸੀਂ ਇਹਦਾ ਪ੍ਰਚਾਰ ਕਰਨਾ ਹੈ ਹੋਰ ਕਾਮ ਦਾ ਪ੍ਰਚਾਰ ਜੇ ਤੁਸੀਂ ਕੱਲੇ ਕੱਲੇ ਜਿਹੜੇ ਆ ਉਹ ਪ੍ਰਚਾਰਕ ਬਣ ਗਏ ਨਾ ਸਿਧਾਂਤਾਂ ਦੀ, ਕੰਟਾਵਾਂ ਦੀ, ਮर्याਦਾਵਾਂ ਦੀ ਜੋ ਸਾਡੇ ਕੌਮ ਨਾਲ ਸੰਬੰਧਤ ਨੇ ਤੇ ਫਿਰ ਸਾਨੂੰ ਮੁਸ਼ਕਲਾਂ ਦਾ, دشਵਾਰੀਆਂ ਦਾ ਜਿਹੜਾ ਹੈ ਉਹ ਸਾਹਣਾ ਨਹੀਂ ਕਰਨਾ ਪਏਗਾ। ਤੇ ਸਾਨੂੰ ਆਉਖ ਨਹੀਂຊਣੀ ਪਏਗੀ। ਅੱਜ ਅਸੀਂ ਆਪਣੀਆਂ ਫਸਲਾਂ ਬਚਾਉਣ ਲਈ ਯਤਨਸ਼ੀਲ ਹਾਂ। ਹਰ ਕਿਸਾਨ ਆਪਣੀ ਫਸਲ ਬਚਾਉਣ ਲਈ ਯਤਨਸ਼ੀਲ ਹੈ ਕਿਉਂਕਿ ਫਸਲ ਜੋ ਉਹ ਪਜੀਵਿਕਾ ਹੁੰਦੀ ਹੈ ਜਿਵੇਂ ਜ਼ਿਮੀਦਾਰ ਦੀ ਪਜੀਵਿਕਾ ਫਸਲ 'ਚ ਪਈ ਹੈ ਉਹ ਫਸਲ ਨੂੰ ਬਚਾਉਣ ਲਈ ਯਤਨ ਕਰਦਾ ਹੈ ਦੁਕਾਨਦਾਰ ਦੀ ਪਜੀਵਿਕਾ ਜਿਹੜੀ ਆ ਉਹ ਦੁਕਾਨ 'ਚ ਪਈ ਹੈ ਉਹ ਦੁਕਾਨਦਾਰੀ ਬਚਾਉਣ ਲਈ ਯਤਨ ਕਰਦਾ ਹੈ ਇੱਕ ਦਿਹਾੜੀਦਾਰ ਮਜ਼ਦੂਰ ਦੀ ਉਪਜੀਵਿਕਾ ਦਿਹਾੜੀ 'ਚ ਪਈ ਹੈ ਮਜ਼ਦੂਰੀ 'ਚ ਪਈ ਹੈ ਉਹ ਆਪਣੀ ਦਿਹਾੜੀ ਤੇ ਮਜ਼ਦੂਰੀ ਨੂੰ ਬਚਾਉਣ ਦਾ ਯਤਨ ਕਰਦਾ ਹੈ ਇੱਕ ਵਪਾਰੀ ਦੀ ਉਪਜੀਵਕਾ ਵਪਾਰ ਦੇ ਪਹੀਆ ਆਪਣੇ ਵਪਾਰ ਨੂੰ ਚੱਲਦਾ ਰੱਖਣ ਦਾ ਯਤਨ ਕਰਦਾ ਹੈ। ਜਿਵੇਂ ਅਸੀਂ ਆਪਣੀ ਉਪਜੀਵਕਾ ਤੇ ਸਾਧਨਾਂ ਨੂੰ ਬਚਾਉਣ ਦਾ ਯਤਨ ਕਰਦੇ ਹਾਂ ਨਾ। ਓਵੇਂ ਸਾਨੂੰ ਆਪਣੀਆਂ ਨਸਲਾਂ ਵੀ ਬਚਾਉਣ ਦੀ ਬੜੀ ਵੱਡੀ ਜ਼ਰੂਰਤ ਹੈ। ਤੇ ਨਸਲਾਂ ਤਾਂ ਬਚਣਗੀਆਂ ਜੇ ਅਸੀਂ ਕੌਮੀ ਤੌਰ ਦੇ ਉੱਤੇ ਮਜ਼ਬੂਤ ਹੋਵਾਂਗੇ। ਪਰਵਾਰਕ ਤੌਰ ਤੇ ਵੀ ਮਜ਼ਬੂਤ ਹੋ ਮੰਗੇ ਔਰ ਕੌਮੀ ਤੌਰ ਤੇ ਵੀ ਮਜ਼ਬੂਤ ਹੋਵਾਂ। ਮੱਧ ਸੰਸਦਗੀ ਕਿ ਜੇ ਕੌਮ ਕਮਜ਼ੋਰ ਹੋ ਗਈ ਤੇ ਕੀ ਫਰਕ ਪੈਂਦਾ ਹੈ ਅਸੀਂ ਤਾਂ ਮਜ਼ਬੂਤ ਹੈ ਨਾ ਸਾਡੇ ਕੋਲੇ ਪੈਸੇ ਨੇ ਸਾਡੇ ਕੋਲੇ ਸਭ ਕੁਝ ਹੈ ਅਸੀਂ ਤਾਂ ਮਜ਼ਬੂਤ ਹੈ ਜੇ ਕੌਮ ਕਮਜ਼ੋਰ ਹੋ ਗਈ ਹੈ ਰਾਜਨੀਤਿਕ ਤੌਰ ਤੇ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਕੀ ਫਰਕ ਪੈਂਦਾ ਬੜਾ ਵੱਡਾ ਫਰਕ ਪੈਂਦਾ ਜਿਹੜਾ ਬੰਦਾ ਕਹਿੰਦਾ ਨਾ ਮੈਂ ਮਜ਼ਬੂਤ ਆ ਮੈਂ ਪਿੰਡ ਤੋਂ ਕੀ ਲੈਣਾ ਜੇ ਸਾਰਾ ਪਿੰਡ ਕਮਜ਼ੋਰ ਹੋ ਰਿਹਾ ਤੇ ਮੈਨੂੰ ਤਾਂ ਨਹੀਂ ਨਾ ਕੋਈ ਫਰਕ ਪੈ ਰਿਹਾ ਫਰਕ ਅੱਜ ਨਹੀਂ ਪੈ ਰਿਹਾ ਲੇਕਿਨ ਭਵਿੱਖ ਦੇ ਵਿੱਚ ਪੈਂਦਾ ਹੈ ਮਹਾਰਾਜ ਦੇ ਬਾਣੀ ਦੇ ਵਿੱਚ ਇੱਕ ਬਚਨ ਹੈ ਨਾ ਪਾਤਸ਼ਾਹ ਕਹਿੰਦੇ ਪਾਰ ਉਸੀ ਕੇ ਜੋ ਹੋਆ ਤੂੰ ਆਪਣੇ ਵੀ ਜਾਨ ਨੂੰ ਜਦ ਗਵਨ ਦੇ ਵਿੱਚ ਕਮਜ਼ੋਰੀ ਆ ਰਹੀ ਹੈ ਨਾ ਕੋਈ ਮੁਸੀਬਤ ਆ ਰਹੀ ਹੈ ਤੇ ਉਹ ਮੁਸੀਬਤ ਤੁਹਾਡੇ ਵੀ ਆ ਸਕਦੀ ਏਸ ਕਰਕੇ ਇਹ ਨਾ ਸੋਚੋ ਕਿ ਅਸੀਂ ਤਾਂ ਮਜ਼ਬੂਤ ਹੈ ਕੌਮ ਨੂੰ ਮਜ਼ਬੂਤ ਕਰਨ ਦੀ ਕੀ ਜ਼ਰੂਰਤ ਹੈ ਕੌਮ ਆਪੇ ਮਜ਼ਬੂਤ ਹੋ ਜੂ ਆਪੇ ਨਹੀਂ ਹੋਣੀ ਉਸੀ ਕਰਨੀ ਹੈ ਸਾਡੇ ਯੂਥ ਨੇ ਕਰਨੀ ਹੈ ਸਾਡੇ ਨੌਜਵਾਨਾਂ ਨੇ ਕਰਨੀ ਹੈ इस करके मैं जितने भी जाता है अपील करना कि नौजवान उठिए आप मजबूत हो ये। आप मजबूत हो सकते हैं नशा तो रह गंपरावान मर्यादावान धारनी होके के में कर हो के मजबूत कर सकते हैं कौम संगठित के मजबूत कर काम कौम ਨੌਜਵਾਨਾਂ ਨੂੰ ਸੰਗਠਨ ਉਲੋਂ ਦੀ ਬਹੁਤ ਵੱਡੀ ਜ਼ਰੂਰਤ ਹੈ ਅਸੀਂ ਇੱਕ ਵੱਡੇ ਸੰਗਠਨ ਦੇ ਰੂਪ ਦੇ ਵਿੱਚ ਜਿਸ ਦਿਨ ਇਕੱਠੇ ਹੋ ਗਏ ਫਿਰ ਸਾਨੂੰ ਕੋਈ ਵੀ ਦਿਨ ਹੈ ਉਹ ਖਤਮ ਨਹੀਂ ਕਰ ਸਕਦਾ ਜਿਵੇਂ ਬੂੰਦ-ਬੂੰਦ ਹੁੰਦੀ ਹੈ ਨਾ ਬੂੰਦ-ਬੂੰਦ ਮਿਲ ਕੇ ਪੂਰਾ ਸਮੁੰਦਰ ਬਣਦਾ ਹੈ ਇਹਵੇਂ ਸੈੱਲ-ਸੈੱਲ ਮਿਲ ਕੇ ਸੰਗਤ ਬਣਦੀ ਹੈ ਤੇ ਜਦੋਂ ਸਾਰੀ ਸੰਗਤ ਵਿਤਕਰੇ ਬਾਦੀਆਂ ਤੋਂ ਉੱਪਰ ਉੱਠ ਕੇ ਇਕੱਠੀ ਹੋ ਜਾਂਦੀ ਹੈ ਤੇ ਪੂਰੀ ਕੌਮ ਹੋ ਜਾਂਦੀ ਹੈ ਅੱਜ ਜੇ ਆਪਣੇ ਫਰਜ਼ ਨੂੰ ਪਛਾਣ ਲਈ ਆਪਣੀਆਂ ਜ਼ਿੰਮੇਵਾਰੀਆਂ ਨੂੰ ਪਛਾਣੀਏ ਸਾਡਾ ਲੋਕ ਵੀ ਸੁਖੀ ਹੋ ਸਕਦਾ ਹੈ ਸਾਡਾ ਪਰਲੋਕ ਵੀ ਸੁਹੇਲਾ ਹੋ ਸਕਦਾ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸੁਰਿੰਦਰਪਾਲ ਸਿੰਘ ਜੀ ਸੋਢੀ ਸਾਹਿਬ ਜਿਨ੍ਹਾਂ ਨੇ ਇਸ ਨਗਰ ਦੇ ਵਿੱਚ ਚਾਰ ਦਿਨ ਦੇ ਸਮਾਗਮ ਅਹੁਜ਼ੂਰਤ ਕੀਤੇ ਬਹੁਤ ਸਾਰੇ ਵਿਦਵਾਨਾਂ ਨੇ ਆ ਕੇ ਆਪ ਜੀ ਨੂੰ ਗੁਰਮਤ ਦੇ ਨੜ ਲਾਇਆ ਵਰਗਾਂ ਦੀ ਪ੍ਰੇਰਣਾ ਦਿੱਤੀ ਔਰ ਸਾਡੇ ਬਾਬਾ ਗੁਲਾਬ ਸਿੰਘ ਜੀ ਇਨਾਂ ਦਾ ਸਦਾ ਸੀ ਕਿ ਜ਼ਰੂਰ ਹਾਜ਼ਰੀਆਂ ਭਰਦੀਆਂ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਜਿੰਨੇ ਵੀ ਸਤਿਕਾਰਤ ਹਸਤੀਆਂ ਇੱਥੇ ਬੈਠੀਆਂ ਨੇ ਆਪ ਸਾਰੀ ਸੰਗਤ ਦੇ ਸਹਿ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇੱਕ ਵਾਰੀ ਖੇਰੇ ਅਪੀਲ ਕਰਦਾ ਕਿ ਨੌਜਵਾਨੋ ਸੰਗਠਨ ਹੋइए ਸੰਗਠਨ ਦਾ ਮਤਲਬ ਹੈ ਕੱਟਕੀ ਹੋਣੀ ਕੱਟੀ ਹੋ ਕੇ ਇੱਕ ਵੱਡਾ ਕਾਫਲਾ ਬਣ ਕੇ ਇੱਕ ਵੱਡਾ ਜਿਹੜਾ ਹੈ ਵੇੜਾ ਬਣ ਕੇ ਅਸੀਂ ਤੁਰੀਏ ਤੇ ਇਸ ਭਵਸਾ ਦਾ ਤੋਂ ਅਸੀਂ ਪਾਰ ਕਰ ਸਕਦੇ ਆ ਇਸ ਸਮੁੰਦਰ ਐ ਇਸ ਵਕਤ ਇਹ ਦੇ ਵਿੱਚ ਬਹੁਤ ਵੱਡੇ ਵੱਡੀਆਂ ਲਹਿਰਾਂ ਤੇ ਤੂਫਾਨ ਆਏ ਹੋਏ ਐ ਇਕੱਲੇ ਇਕੱਲੇ ਅਸੀਂ ਇਸ ਨੂੰ ਪਾਰ ਨਹੀਂ ਕਰ ਸਕਦੇ ਜੇ ਅਸੀਂ ਇਕੱਠੇ ਹੋ ਕੇ ਇੱਕ ਵੇੜਾ ਬਣ ਕੇ ਗੁਰਾਂਗੇ ਤੇ ਫਿਰ ਅਸੀਂ ਸਹਜੇ ਇਸ ਸਮੁੰਦਰ ਨੂੰ ਪਾਰ ਕਰ ਜਾਵਾਂਗੇ